ਤਕਦੀਰ, ਸ਼ਾਮ ਨੂੰ ਆਪਣੇ ਰਿਸ਼ਤੇਦਾਰਾਂ ਨੇ ਆਉਣਾ, ਦੇਖੀ ਕਮਰੇ ਦਾ ਨਾ ਜਲੂਸ ਨਿਕਲਿਆ ਪਿਆ। ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਹੈ ਨਾ, ਜਿੰਨੀ ਵੀ ਕਹਿ ਦੇ।
ਚਾਰ ਘੰਟੇ ਚ ਬੰਦਾ ਨਾ ਕਮਰੇ ਨੂੰ ਸ਼ੀਸ਼ ਮਹਿਲ ਬਣਾ ਦੂ।
ਲੈ, ਇਹੋ ਜਿਹਾ ਕਿਹੜਾ ਬੰਦਾ ਹੈ?
ਆ ਜਾ, ਤੈਨੂੰ ਮਿਲਾ ਕੇ ਲਿਆਵਾਂ।
ਆ ਜਾ, ਦੇਖਦੀ ਆ ਤੈਨੂੰ ਵੀ ਕਿਹੋ ਜਿਹਾ ਬੰਦਾ ਹੈ।
ਹਾਂਜੀ, ਆਪਾਂ ਚਾਰ ਘੰਟੇ ਦੇ ਵਿੱਚ ਤੁਹਾਡੇ ਕਮਰੇ ਨੂੰ ਸ਼ੀਸ਼ ਮਹਿਲ ਵਰਗਾ ਬਣਾ ਦਾਂਗੇ। ਆਪਣੇ ਕੋਲ ਦੇਖੋ, ਆਹ ਆਈਟਮ ਹੈ, ਸੈਲਫ ਅਡੈਸਿਵ ਹੈ। ਜਿੰਨੀ ਮਰਜ਼ੀ ਸਲਾਬ ਹੋਵੇ, ਜਿੰਨਾ ਮਰਜ਼ੀ ਦੀਵਾਰ ਖਰਾਬ ਹੋਵੇ, ਬਿਨਾ ਪਲਾਸਟਰ ਤੋਂ ਵੀ ਲੱਗ ਜੂਗੀ। ਆਪਣੇ ਕੋਲ ਲਗਭਗ ਸੌ ਡਿਜ਼ਾਈਨ ਅਵੇਲੇਬਲ ਹੈ। ਤੁਹਾਡਾ ਕਮਰਾ ਚਾਰ ਪੰਜ ਹਜ਼ਾਰ ਚ ਬਿਲਕੁਲ ਰੈਡੀ ਹੋ ਜਾਂਦਾ, ਬਹੁਤ ਹੀ ਵਧੀਆ। ਆਪਣੇ ਜਿੰਨੇ ਡਿਜ਼ਾਈਨ ਔਰ ਆਪਣੇ ਇੰਨਾ ਸਟਾਕ ਪੂਰੇ ਇੰਡੀਆ ਵਿੱਚ ਕਿਸੇ ਕੋਲ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਸੈਲਫ ਅਡੈਸਿਵ ਦੇ ਵਿੱਚ ਆਉਂਦਾ ਹੈ। ਕਸਟਮਰ ਇਸ ਨੂੰ ਲੈ ਕੇ ਜਾਵੇ ਔਰ ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ। ਕਸਟਮਰ ਇਸ ਨੂੰ ਟੇਪ ਉਤਾਰ ਕੇ ਆਪਣੇ ਆਪ ਆਸਾਨੀ ਨਾਲ ਲਗਾ ਸਕਦਾ ਹੈ। ਚਾਰ ਘੰਟਿਆਂ ਦੇ ਵਿੱਚ ਤੁਹਾਡਾ ਕਮਰਾ ਬਿਲਕੁਲ ਚੇਂਜ ਹੋ ਜਾਂਦਾ ਹੈ, ਜਿਵੇਂ ਸ਼ੀਸ਼ ਮਹਿਲ ਹੋਵੇ।
ਬਾਕੀ ਜੇ ਤੁਸੀਂ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਸਾਡੀ ਸਕਰੀਨ ਦੇ ਉੱਪਰ ਇਹਨਾਂ ਦਾ ਪੇਜ ਮੈਂਸ਼ਨ ਆ, ਤਾਂ ਤੁਸੀਂ ਉਸ ਦੇ ਉੱਪਰ ਨਵੇਂ-ਨਵੇਂ ਡਿਜ਼ਾਈਨ ਦੇਖ ਸਕਦੇ ਹੋ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।